ਪਹਿਲਾਂ ਤਾਂ ਜੀ ਜੇ ਤੁਸੀਂ ਕਰਦੇ ਹੋ ਕੁਦਰਤ ਨੂੰ ਪਿਆਰ, ਤੇ ਨਾਲ ਹੀ ਫਿਰ ਸ਼ੇਅਰ ਵਾਲਾ ਬਟਨ ਦੱਬ ਦਿਓ। ਆਪਾਂ ਅੱਗੇ ਕਰਦੇ ਹਾਂ ਗੱਲਬਾਤ ਸ਼ੁਰੂ। ਨਾਲ ਨਾਲ ਤੁਸੀਂ ਦੇਖੋ ਤੇ ਨਾਲ ਨਾਲ ਆਪਾਂ ਕਰਾਂਗੇ ਗੱਲਾਂ ਬਾਤਾਂ। ਅਸੀਂ ਪੰਜਾਬ ਦੇ ਵਿੱਚ ਰਹਿਣ ਵਾਲੇ ਜ਼ਿਆਦਾਤਰ ਇਹ ਗੱਲ ਕਹਿੰਦੇ ਹਾਂ ਕਿ ਅਸੀਂ ਜੀ ਬਾਬੇ ਨਾਨਕ ਨੂੰ ਮੰਨਦੇ ਹਾਂ, ਗੁਰੂ ਨਾਨਕ ਦੇਵ ਜੀਆਂ ਨੂੰ ਅਸੀਂ ਮੰਨਦੇ ਹਾਂ। ਪਰ ਯਾਰ ਮੈਨੂੰ ਲੱਗਦਾ ਅਸੀਂ ਝੂਠ ਬੋਲਦੇ ਹਾਂ, ਕਿਉਂਕਿ ਜਿਹੜੇ ਆਹ ਲੋਕ ਨੇ ਅਸਲ ਇਹ ਮੰਨ ਰਹੇ ਨੇ ਬਾਬੇ ਨਾਨਕ ਨੂੰ ਤੇ ਬਾਬੇ ਨਾਨਕ ਦੀ ਕਹੀ ਹੋਈ ਗੱਲ। ਤੁਹਾਨੂੰ ਬਹੁਤ ਸਾਰੇ ਦੋਸਤਾਂ ਨੂੰ ਤਾਂ ਪਤਾ ਲੱਗ ਗਿਆ ਹੋਣਾ ਦੇਖ ਕੇ ਵੀ ਇਹ ਕਿਹੜੇ ਦੇਸ਼ ਦੀ ਜਿਹੜੀ ਆ ਵੀਡੀਓ ਆ, ਤੇ ਆਪਾਂ ਬਾਕੀ ਦੱਸਾਂਗੇ ਵੀ ਤੁਹਾਨੂੰ। ਕੋਈ ਸਮਾਂ ਸੀ ਜਦੋਂ ਇੱਥੇ ਕੋਈ ਜਾ ਕੇ ਰਾਜੀ ਨਹੀਂ ਸੀ, ਵੀ ਗਰਮੀ ਇੰਨੀ ਪੈਂਦੀ ਸੀ, ਦੁਨੀਆ ਦੇ ਵਿੱਚ ਮੰਨਿਆ ਹੋਇਆ ਸੀ ਕਿ ਇਹ ਤਾਂ ਜੀ ਮਾਰੂਥਲ ਆ, ਗਰਮ ਆ, ਵੀ ਗਰਮੀ ਬਹੁਤ ਜ਼ਿਆਦਾ ਇੱਥੇ। ਤੇ ਜਿਹੜੇ ਕੰਮ ਕਰਨ ਲਈ ਵੀ ਲੋਕ ਜਾਂਦੇ ਸੀ ਇੱਥੇ ਆਪਣੇ ਪੰਜਾਬ ਦੇ ਵਿੱਚੋਂ, ਉਹ ਵੀ ਬਹੁਤ ਇਸ ਗੱਲ ਤੋਂ ਔਖੇ ਸੀ ਵੀ ਯਾਰ ਗਰਮੀ, ਚਲੋ ਪੈਸਾ ਬਣਦਾ ਵੀ ਪਰ ਗਰਮੀ ਬਹੁਤ ਜ਼ਿਆਦਾ ਆ। ਕਿਉਂਕਿ ਸਾਡੇ ਪੰਜਾਬ ਦੇ ਬਹੁਤ ਭਰਾ ਸਾਡੇ ਇੱਥੇ ਇਸ ਦੇਸ਼ ਦੇ ਵਿੱਚ ਗਏ ਹੋਏ ਨੇ ਪਹਿਲਾਂ ਤੋਂ ਹੀ। ਤੋ ਪਰ ਇੱਥੋਂ ਦੇ ਜਿਹੜੇ ਆਪਾਂ ਕਹਿ ਲਓ ਵੀ ਰਾਜੇ ਕਹਿ ਲਓ, ਜਿਹੜੇ ਦੇਸ਼ ਨੂੰ ਚਲਾ ਰਹੇ ਨੇ, ਉਹਨਾਂ ਨੇ ਇਹ ਦੇਖਿਆ ਜਦੋਂ ਵੀ ਯਾਰ ਸਾਡੇ ਦੇਸ਼ ਤਾਂ ਜਿਹੜੀ ਗਰਮੀ ਆ ਇਹਦੇ ਕਾਰਨ ਬਹੁਤ ਔਖਾ ਰਹਿਣਾ ਤੇ ਲੋਕ ਇੱਥੇ ਆਉਣ ਤੋਂ ਵੀ ਉਹ ਕਰ ਰਹੇ ਨੇ। ਤੇ ਉਹਨਾਂ ਨੇ ਜੀ ਫਿਰ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਨੂੰ ਅਪਣਾਇਆ ਤੇ ਜਿਹੜਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਤੇ ਜਿਹੜਾ ਪਹਿਰਾ ਦਿੱਤਾ। ਫਿਰ ਦੇਖ ਲਓ ਵੀ ਉਹਨਾਂ ਨੇ ਅੱਜ ਦੁਨੀਆ ਤੇ ਨੰਬਰ ਇੱਕ ਬਣਾ ਲਿਆ ਆਪਦੇ ਦੇਸ਼ ਨੂੰ, ਹਰਿਆ ਭਰਿਆ। ਤੁਹਾਨੂੰ ਕਿਤੇ ਵੀ ਕੋਈ ਇਹੋ ਜਿਹੀ ਜਗ੍ਹਾ ਨਹੀਂ ਮਿਲੂਗੀ ਖਾਲੀ ਜਿੱਥੇ ਹਰਿਆਲੀ ਨਾ ਹੋਵੇ। ਆਪਾਂ ਗੱਲ ਕਰ ਰਹੇ ਹਾਂ ਜੀ ਦੁਬਈ ਦੀ। ਕੋਈ ਸਮਾਂ ਸੀ ਵੀ ਦੁਬਈ 'ਚ ਬਹੁਤ ਗਰਮੀ ਪੈਂਦੀ। ਅੱਜ ਤੁਸੀਂ ਦੇਖ ਸਕਦੇ ਹੋ ਜਦੋਂ ਪੰਜਾਬ ਦੇ ਵਿੱਚ ਪੂਰੀ ਗਰਮੀ ਆਪਾਂ ਪੰਤਾਲੀ ਡਿਗਰੀ ਸੰਤਾਲੀ ਡਿਗਰੀ ਹੁੰਦੀ ਆ, ਐਤਕੀ ਤਾਂ ਉਣੰਜਾ 'ਤੇ ਕੰਮ ਚਲਿਆ ਗਿਆ ਸੀ, ਤਾਂ ਉੱਥੇ ਸੈਂਤੀ ਅਠੱਤੀ ਚਾਲੀ, ਕਹਿਣ ਤੋਂ ਭਾਵ ਆਪਣੇ ਨਾਲੋਂ ਅੱਠ ਦਸ ਡਿਗਰੀ ਉਹਨਾਂ ਨੇ ਟੈਂਪਰੇਚਰ ਘਟਾ ਲਿਆ ਦੁਬਈ ਵਾਲਿਆਂ ਨੇ। ਕਿੰਨੀ ਸਖਤ ਮਿਹਨਤ ਉਹਨਾਂ ਨੇ ਦੇਖੋ ਕੀਤੀ ਕਿ ਯਾਰ ਅਸੀਂ ਪੰਜਾਬ ਵਾਲੇ ਨਹੀਂ ਕਰ ਸਕਦੇ। ਉਹਨਾਂ ਕੋਲ ਤਾਂ ਪਾਣੀ ਵੀ ਨਹੀਂ ਸੀ, ਉਹਨਾਂ ਕੋਲ ਮਿੱਟੀ ਵੀ ਨਹੀਂ ਸੀ ਕੰਮ ਦੀ। ਮਿੱਟੀ ਸਮੁੰਦਰੀ ਜਹਾਜ਼ਾਂ ਰਾਹੀਂ ਪੰਜਾ ਉਹ ਆਪਣੇ ਪੰਜਾਬ 'ਚੋਂ ਕਹਿ ਲਓ ਜਾਂ ਆਪਣੇ ਇੰਡੀਆ ਦੇ ਹੋਰ ਸਟੇਟਾਂ 'ਚੋਂ ਲੈ ਕੇ ਗਏ ਨੇ ਮਿੱਟੀ ਉਹ ਆਪਣੇ ਦੇਸ਼ 'ਚੋਂ। ਪਾਣੀ ਉਹਨਾਂ ਦਾ ਪਾਈਪਾਂ ਰਾਹੀਂ ਉਹਨਾਂ ਨੇ ਪਹੁੰਚਦਾ ਕਰਿਆ। ਅਤੇ ਦੇਖ ਕੇ ਯਾਰ ਕਿੰਨੀ ਹੈਰਾਨੀ ਹੋ ਰਹੀ ਆ, ਕਿੰਨਾ ਖੂਬਸੂਰਤ। ਇਹ ਹੈਰਾਨੀ ਇਸ ਗੱਲ ਦੀ ਹੋ ਰਹੀ ਆ ਵੀ ਇਹ ਹੋ ਸਕਦਾ ਵੀ ਇੱਥੇ ਮਾਰੂਥਲ ਹੋਵੇ, ਗਰਮ ਹਵਾਵਾਂ ਚੱਲਦੀਆਂ ਹੋਣ, ਮਿੱਟੀ ਉੱਡਦੀ ਹੋਵੇ। ਅੱਜ ਦੇਖੋ ਯਾਰ, ਕਰ ਦਿਓ ਸ਼ੇਅਰ ਵੀਡੀਓ ਭਰਾਵੋ, ਤਾਂ ਕਿ ਪੰਜਾਬ 'ਤੇ ਵੀ ਅਸਰ।